Gurdaspur ਦਾ ਹਲਕਾ ਕਾਦੀਆਂ, ਜਿੱਥੇ ਉਸ ਵੇਲੇ ਮੰਜ਼ਰ ਦੇਖਣ ਵਾਲਿਆਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਜਦੋਂ ਇਸ 22 ਸਾਲ ਦੇ ਨੌਜਵਾਨ ਸੰਦੀਪ ਸਿੰਘ ਦੀ ਸਿਰ ਵੱਢੀ ਲਾਸ਼ ਲਵਾਰਿਸਾਂ ਵਾਂਗ ਪਈ ਮਿਲੀ। ਪਿੰਡ ਚੀਮਾ ਦਾ ਰਹਿਣ ਵਾਲਾ ਸੰਦੀਪ ਪਿਛਲੇ 2 ਦਿਨਾਂ ਤੋਂ ਆਪਣੇ ਘਰ ਤੋਂ ਲਾਪਤਾ ਸੀ। ਬੀਤੀ 18 ਤਰੀਕ ਨੂੰ ਮਨਦੀਪ ਆਪਣੇ ਘਰੋਂ ਕਿਸੇ ਕੰਮ ਲਈ ਬਾਹਰ ਗਿਆ ਸੀ ਤੇ ਮੁੜ ਕੇ ਆਪਣੇ ਘਰ ਪਰਤਿਆ ਹੀ ਨਹੀਂ, ਜਿਸ ਤੋਂ ਬਾਅਦ ਉਸ ਦਾ ਪੂਰਾ ਪਰਿਵਾਰ ਸੰਦੀਪ ਨੂੰ ਥਾਂ-ਥਾਂ ਤੇ ਲੱਭ ਰਿਹਾ ਸੀ ਤੇ ਜਦੋਂ ਉਹਨਾਂ ਨੇ ਆਪਣੇ ਲਾਡਾਂ ਨਾਲ ਪਾਲੇ ਪੁੱਤ ਦੀ ਸਿਰ ਵੱਢੀ ਲਾਸ਼ ਇੰਜ ਪਈ ਦੇਖੀ ਤਾਂ ਸਭ ਦੇ ਰੌਂਗਟੇ ਖੜੇ ਹੋ ਗਏ। ਦੂਜੇ ਪਾਸੇ ਬਾਹਰੋਂ ਆਇਆ ਸੰਦੀਪ ਦਾ ਭਰਾ ਵੀ ਆਪਣੇ ਭਰਾ ਦੀ ਮੌਤ ਤੇ ਇੰਜ ਹੈਰਾਨ ਸੀ।
ਕੀ ਲੱਗਦਾ ਤੁਹਾਡਾ?
ਮੇਰਾ ਭਰਾ ਹੈ।
ਕੀ ਨਾਮ ਉਹਦਾ?
ਸੰਦੀਪ ਸਿੰਘ। ਇਹਦੇ ਨਾਲ ਜੀ ਧੌਣ ਵੱਢ ਛੱਡੀ।
ਹਾਂਜੀ,
ਧੌਣ ਵੱਢ।
ਸ਼ੱਕ ਕਿਸ ਤੇ?
ਜਾਣ ਪਛਾਣ ਤੇ ਮੈਂ ਤਾਂ ਬਾਹਰੋਂ ਆਇਆ, ਮੈਂ ਤੁਹਾਨੂੰ ਕਹਾਂ ਹੁਣ ਮੈਨੂੰ ਤਾਂ ਪਤਾ ਨਹੀਂ ਕਹਿੰਦਾ ਬਹਿੰਦਾ ਕੀ ਹਿਸਾਬ ਕਿਤਾਬ ਕੀ ਨਹੀਂ।
ਅੱਛਾ।
ਅੱਜ ਫੇਰ ਸਵੇਰੇ 10 ਕੁ ਵਜੇ ਤੋਂ ਇਹਨਾਂ ਨੇ ਉਹਦੀ ਪੜਚੋਲ ਸ਼ੁਰੂ ਕੀਤੀ ਤੇ 3 ਕੁ ਵਜੇ ਦੇ ਕਰੀਬ ਇੱਥੇ ਦੀ ਪਹਿਲੋਂ ਬੂਟ ਮਿਲਿਆ ਇਹਨਾਂ ਨੂੰ ਨਹਿਰ ਦੀ ਪਟੜੀ ਤੇ। ਉਹ ਤੋਂ ਬਾਅਦ ਆ ਫਿਰ ਜਿਹੜੀ ਆ ਇਹ ਲਾਸ਼ ਮਿਲ ਗਈ ਆ ਉਹ ਤੋਂ 100 ਗਜ ਦੂਰ ਬੂਟ ਤੋਂ। ਤੇ 3 ਕੁ ਵਜੇ ਫਿਰ ਪੁਲਿਸ ਨੂੰ ਇਨਫੋਰਮ ਕੀਤਾ। ਉਹਦੇ ਬਾਅਦ ਚ ਪਿੰਡ ਪਤਾ ਜਿੱਦਾਂ ਜਿੱਦਾਂ ਲੱਗਾ ਉੱਦਾਂ ਉੱਦਾਂ ਫਿਰ ਸਾਰੇ ਲੋਕ ਇੱਥੇ ਇਕੱਠੇ ਹੋ ਕੇ ਆਏ ਨੇ।
ਪਹਿਲੀ ਨਜ਼ਰੇ ਤਾਂ ਇਹ ਮਾਮਲਾ ਕਤਲ ਦਾ ਜਾਪ ਰਿਹਾ ਹੈ। ਬਾਕੀ ਹੁਣ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਘਟਨਾ ਦੀ ਬਰੀਕੀ ਨਾਲ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਆਪਣੀ ਬਣਦੀ ਕਾਰਵਾਈ ਕਰਨ ਦੀ ਗੱਲ ਆਖੀ।
ਆਪਣੇ ਸੰਦੀਪ ਸਿੰਘ ਸਨ of Balwinder Singh ਦੀ ਅਜੇ Dead Body ਮਿਲੀ ਆ। ਇਹਨਾਂ ਦੇ ਵਾਰਸਾਂ ਨੇ ਹੀ ਆ ਕੇ ਇਨਫੋਰਮੇਸ਼ਨ ਦਿੱਤੀ ਆ ਵੀ ਸਾਡੇ ਬ੍ਰਦਰ ਦੀ ਜਿਹੜੀ Dead Body ਇੱਥੇ ਪਈ ਆ। SHO ਸਾਹਿਬ ਆਏ ਆ ਮੌਕੇ ਤੇ, ਮੈਂ ਪਹੁੰਚਿਆ, ਐਸਸੀਐਸ ਸਟਾਫ ਦੇ ਆਏ ਆ। ਬਾਕੀ ਇਨਵੈਸਟੀਗੇਸ਼ਨ ਕਰ ਰਹੇ ਆ, ਜਾਂਚ ਕਰ ਰਹੇ ਆ ਵੀ ਕਿਸ ਕਾਰਨ ਇਹਦੀ ਮੌਤ ਹੋਈ ਹੋਊਗੀ ਤੇ ਜੋ ਵੀ ਤੱਥ ਹੋ ਗਏ ਜਾਂ ਕਿਸੇ ਨੇ murder ਜੇ ਕੀਤਾ ਆ ਵੀ ਇਹਨੂੰ ਪ੍ਰੋਪਰ ਇਨਵੈਸਟੀਗੇਸ਼ਨ ਕਰਕੇ ਸਹੀ ਤੱਥ ਜਿਹੜੇ ਆ ਉਹ ਮੂਹਰੇ ਲਿਆਂਦੇ ਜਾਣਗੇ। ਐਸਐਸਪੀ ਸਾਹਿਬ ਦੀ ਗਾਈਡਲਾਈਨ ਦੇ ਮੁਤਾਬਿਕ ਗਾਂਹ ਦੀ ਗਾਂਹ ਇਹ ਇਨਵੈਸਟੀਗੇਸ਼ਨ ਕੀਤੀ ਜਾਊਗੀ।
ਹੁਣ ਪਰਿਵਾਰ ਦੇ ਲੋਕ ਤੇ ਇਲਾਕਾ ਨਿਵਾਸੀ ਤਾਂ ਇਹ ਦਾਅਵਾ ਕਰ ਰਹੇ ਨੇ ਕਿ ਇੰਜ ਕਿਸੇ ਵੱਲੋਂ ਸੰਦੀਪ ਦਾ ਬੇਰਹਿਮੀ ਨਾਲ ਕਤਲ ਕੀਤਾ ਗਿਆ ਹੈ। ਹੁਣ ਵੇਖਣ ਵਾਲੀ ਗੱਲ ਹੈ ਕਿ ਪੁਲਿਸ ਜਾਂਚ ਤੋਂ ਬਾਅਦ ਇਸ ਮਾਮਲੇ 'ਚ ਕੀ ਸਾਹਮਣੇ ਆਉਂਦਾ ਹੈ ਤੇ ਕੀ ਕਾਰਵਾਈ ਹੁੰਦੀ ਹੈ। Gurdaspur ਤੋਂ ਅਵਤਾਰ ਸਿੰਘ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।